Kabir sa(n)t mooe kiaa roieeaai jo apune gireh jai। rovahu saakat baapure jo haaTai haaT bikai। Kabir ji ਨੇ ਇਸ ਸ਼ਲੋਕ ਵਿੱਚ ਸੰਤ ਬਿਰਤੀ ਅਤੇ ਸਾਕਤ ਬਿਰਤੀ ਦਾ ਜ਼ਿਕਰ ਕੀਤਾ ਹੈ। ਸੰਤ ਬਿਰਤੀ ਕੀ ਹੁੰਦੀ ਹੈ? ਜਦੋਂ ਮੇਰਾ ਮਨ ਗੁਰ ਉਪਦੇਸ਼ ਨੂੰ ਕਮਾ ਕੇ ਸਤਿਗੁਰ ਦੇ ਰੱਬੀ ਗਿਆਨ ਨੂੰ ਪ੍ਰਾਪਤ ਕਰਕੇ ਸ਼ੁਭ ਗੁਣਾਂ ਦਾ ਧਾਰਨੀ ਬਣ ਜਾਂਦਾ ਹੈ, ਔਗਣਾਂ ਤੋਂ ਮੁਕਤ ਹੋ ਜਾਵੇ, ਉਹ ਸੰਤ ਬਿਰਤੀ ਹੁੰਦੀ ਹੈ। ਉਹ ਮਾਨਸਿਕ ਅਵਸਥਾ, ਉਹ ਸਟੇਟ ਆਫ ਮਾਈਂਡ ਸੰਤ ਬਿਰਤੀ ਹੁੰਦੀ ਹੈ, ਜਦੋਂ ਸਾਡੇ ਕੋਲ ਸ਼ੁਭ ਗੁਣ ਹੁੰਦੇ ਹਨ, ਜਦੋਂ ਮੇਰੇ ਜੀਵਨ ਵਿੱਚ ਸ਼ੁਕਰਾਨਾ ਹੁੰਦਾ ਹੈ। ਸਾਕਤ ਬਿਰਤੀ ਉਹ ਹੁੰਦੀ ਹੈ ਜਦੋਂ ਮੇਰਾ ਮਨ ਗੁਰ ਉਪਦੇਸ਼ ਤੋਂ ਦੂਰ ਚਲਿਆ ਜਾਵੇ, ਔਗਣ ਆਪਣੇ ਜੀਵਨ ਵਿੱਚ ਹੋਣ, ਵਿਕਾਰ ਆਪਣੇ ਜੀਵਨ ਵਿੱਚ ਹੋਣ, ਉਹ ਮਾਨਸਿਕ ਅਵਸਥਾ ਵਾਲਾ ਮਨੁੱਖ ਸਾਕਤ ਬਿਰਤੀ ਵਾਲਾ ਹੁੰਦਾ ਹੈ। ਕਬੀਰ ਜੀ ਨੇ ਇਸ ਸ਼ਲੋਕ ਵਿੱਚ ਸਾਨੂੰ ਸਮਝਾਇਆ ਹੈ, ਕਬੀਰ ਸੰਤ ਮੂਏ ਕਿਆ ਰੋਈਐ। ਮੂਏ ਤੋਂ ਭਾਵ ਕਿ ਜਦੋਂ ਸੰਤ ਬਿਰਤੀ ਪ੍ਰਾਪਤ ਕਰਕੇ ਮੈਂ ਔਗਣਾਂ ਵਾਲੇ ਜੀਵਨ ਤੋਂ, ਵਿਕਾਰਾਂ ਵਾਲੇ ਜੀਵਨ ਤੋਂ ਮਰ ਗਿਆ, ਭਾਵ ਕਿ ਔਗਣ ਖਤਮ ਕਰ ਦਿੱਤੇ, ਵਿਕਾਰ ਖਤਮ ਕਰ ਦਿੱਤੇ, ਔਗਣਾਂ ਵਾਲਾ ਜੀਵਨ ਤਿਆਗ ਦਿੱਤਾ। ਕਿਆ ਰੋਈਏ, ਕੀ ਅਫਸੋਸ ਕਰੀਏ, ਕਿਉਂ ਰੋਣਾ? ਕਿਉਂਕਿ ਸੰਤ ਬਿਰਤੀ ਪ੍ਰਾਪਤ ਕਰਕੇ ਔਗਣ ਛੱਡ ਕੇ ਜੋ ਆਪਣੇ ਗ੍ਰਹਿ ਜਾਏ, ਮੈਂ ਆਪਣੇ ਨਿੱਜ ਘਰ ਵਿੱਚ ਹੁਣ ਪ੍ਰਵੇਸ਼ ਕਰ ਗਿਆ, ਭਾਵ ਕਿ ਆਪਣੇ ਹਿਰਦੇ ਵਿੱਚ ਟਿਕ ਗਿਆ ਹਾਂ, ਕਿਉਂਕਿ ਹੁਣ ਮੈਨੂੰ ਉਹ ਵਾਹਿਗੁਰੂ ਆਪਣੇ ਅੰਗ ਸੰਗ ਮਹਿਸੂਸ ਹੁੰਦਾ ਹੈ। ਹੁਣ ਮੇਰੇ ਜੀਵਨ ਦੇ ਵਿੱਚ ਅਡੋਲਤਾ ਆ ਗਈ ਹੈ, ਸਥਿਰਤਾ ਆ ਗਈ ਹੈ, ਕਿਉਂਕਿ ਹੁਣ ਮੈਂ ਆਪਣੇ ਨਿੱਜ ਘਰ ਵਿੱਚ ਬੈਠ ਗਿਆ ਹਾਂ। ਰੋਵੋ ਸਾਕਤ ਬਾਪਰੇ ਜੋ ਹਾਟੈ ਹਾਟ ਬਿਕਾਏ। ਸਾਕਤ ਲੋਕ ਰੋਣ, ਸਾਕਤ ਭਾਵ ਕਿ ਸਾਕਤ ਬਿਰਤੀ ਵਾਲੇ, ਭਾਵ ਕਿ ਔਗਣਾਂ ਵਾਲੇ ਵਿਅਕਤੀ ਹਰ ਸਮੇਂ ਰੋਂਦੇ ਰਹਿਣਗੇ, ਹਰ ਸਮੇਂ ਪਰੇਸ਼ਾਨ ਰਹਿਣਗੇ। ਜੋ ਹਾਟੇ ਹਾਟ ਬਿਕਾਏ, ਭਾਵ ਕਿ ਹਾਟੇ ਹਾਟ ਦੁਕਾਨ ਦੁਕਾਨ ਤੇ ਵਿਕ ਰਹੀ ਕੋਈ ਚੀਜ਼ ਵਿਕ ਜਾਵੇ। ਇਸ ਦੀ ਇੱਕ ਉਦਾਹਰਨ ਲੈ ਕੇ ਕਬੀਰ ਜੀ ਨੇ ਸਮਝਾਇਆ ਕਿ ਹਾਟੇ ਹਾਟ ਵਿਕਾਏ ਤੋਂ ਭਾਵ ਕਿ ਜਿਸ ਦੇ ਜੀਵਨ ਦੇ ਵਿੱਚ ਟਿਕਾ ਨਹੀਂ ਹੈ, ਜਿਸ ਦੇ ਜੀਵਨ ਦੇ ਵਿੱਚ ਹਰ ਸਮੇਂ ਭਟਕਣਾ ਹੈ, ਜਿਵੇਂ ਕੋਈ ਵਸਤੂ ਹਰੇਕ ਦੁਕਾਨ ਤੇ ਵਿਕਦੀ ਹੋਵੇ, ਭਾਵ ਕਿ ਭਟਕਣਾ ਵਾਲਾ ਜੀਵਨ, ਉਸ ਸਾਕਤ ਬਿਰਤੀ ਵਾਲੇ ਮਨੁੱਖ ਦੇ ਜੀਵਨ ਦੇ ਵਿੱਚ ਹਰ ਸਮੇਂ ਭਟਕਣਾ ਹੋਏਗੀ, ਹਰ ਸਮੇਂ ਰੋਂਦਾ ਹੀ ਰਹੇਗਾ। ਸੋ ਕਬੀਰ ਜੀ ਨੇ ਇਸ ਸ਼ਲੋਕ ਅੰਦਰ ਸਾਨੂੰ ਸਮਝਾਇਆ ਹੈ ਕਿ ਸਾਨੂੰ ਸੰਤ ਬਿਰਤੀ ਦੇ ਧਾਰਨੀ ਬਣਨਾ ਚਾਹੀਦਾ ਹੈ, ਸਾਕਤ ਬਿਰਤੀ ਤਿਆਗ ਦੇਣੀ ਚਾਹੀਦੀ ਹੈ, ਵਿਕਾਰਾਂ ਵਾਲਾ ਜੀਵਨ ਛੱਡ ਕੇ, ਔਗਣਾਂ ਵਾਲਾ ਜੀਵਨ ਛੱਡ ਕੇ ਸੰਤ ਬਿਰਤੀ ਦਾ ਮਾਲਕ ਬਣ ਕੇ ਆਪਣੇ ਨਿੱਜ ਘਰ ਵਿੱਚ ਪ੍ਰਵੇਸ਼ ਕਰਕੇ ਉਸ ਵਾਹਿਗੁਰੂ ਜੀ ਦੇ ਸ਼ੁਕਰਾਨੇ ਵਿੱਚ ਜੀਵਨ ਬਤੀਤ ਕਰਨਾ ਚਾਹੀਦਾ ਹੈ।